ਇਹ ਭੋਲੇਨਾਥ ਦਾ ਸਰੂਪ ਹੈ, ਸ਼ਿਵਲਿੰਗ ਆ। ਇਹ ਸ਼ਿਵਲਿੰਗ ਤੋਂ ਕਿੱਦਾਂ ਥੱਲੋਂ ਲੈ ਕੇ ਉੱਪਰੋਂ ਪੱਟਿਆ ਗਿਆ?
ਆ ਕਿੱਥੇ ਜਾ ਰਿਹਾ ਸਮਾਜ? ਸਾਡੇ ਹਿੰਦੂ ਧਰਮ ਦੀ ਬੇਅਦਬੀਆਂ ਕਰਨ ਨੂੰ ਰਹਿ ਗਈਆਂ ਹੁਣ।
ਇਹ ਨਾਕਾਮੀ ਸਰਕਾਰ ਤੇ ਪ੍ਰਸ਼ਾਸਨ ਦੀ ਹੈ ਬਾਈ ਜੀ, ਔਰ ਸਾਡੇ ਸਮਾਜ ਦੀ ਹੈ ਜਿਹੜਾ ਘਰੇ ਬੈਠਾ ਬੋਲਦਾ ਹੀ ਨਹੀਂ ਪਿਆ। ਦੇਵੀ ਕਹਿੰਦੇ ਆ, ਆਪਾਂ ਮਾਂ ਕਹਿੰਦੇ ਆ, ਵਸਤਰ ਪਾਉਂਦੇ ਆ, ਇਹਨਾਂ ਦੀ ਆਰਾਧਨਾ ਕਰਦੇ ਆ। ਅੱਜ ਸਾਡੇ ਸਰੂਪਾਂ ਦਾ ਇਹ ਹਾਲ ਆ, ਕਿੱਥੇ ਹਿੰਦੂ ਸਮਾਜ ਖੜਾ ਲੁਧਿਆਣੇ 'ਚ?
ਕਿ ਜਦੋਂ ਅਮਰਨਾਥ ਜਾਣਾ ਹੈ, ਚਲੋ ਚੱਲੀਏ, ਚਿੰਤਪੁਰਨੀ ਮਾਂ ਤੇ ਜਾਣਾ ਹੈ, ਚਲੋ ਚੱਲੀਏ, ਜਾਣਾ ਮਾਂ ਵੈਸ਼ਨੋ ਦੇਵੀ ਤੇ, ਚਲੋ ਚੱਲੀਏ। ਇਲਾਕੇ 'ਚ ਮੰਦਰ ਟੁੱਟ ਜੇ, ਘਰੋਂ ਬਾਹਰ ਨਹੀਂ ਨਿਕਲ ਕੇ ਆਣਾ। ਉਹ ਨਹੀਂ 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 ਨਹੀਂ, ਕਿਤੇ ਪ੍ਰਸ਼ਾਸਨ ਸਾਨੂੰ ਨਾ ਦੱਬ ਲਵੇ, ਇਹ ਤਾਂ ਡਰ ਹੋ ਗਿਆ।
ਪੇਜ 'ਚ ਲਿਖ ਦੇਣਾ ਕਿ ਮੰਦਬੁੱਧੀ ਸੀਗਾ ਜਾਂ ਪਾਗਲ ਸੀਗਾ।
ਇਹ ਮੰਦਬੁੱਧੀ ਸੀ, ਇਹ ਮੰਦਬੁੱਧੀ ਸੀ। ਕੱਲੀ ਕੱਲੀ ਚੀਜ਼ ਗਿਣ ਕੇ ਇਲਾਕੇ ਜਿੱਥੋਂ ਟੁੱਟਦੀ ਉੱਥੋਂ ਠਾ। ਮਾਰਬਲ ਹੈ, ਮੰਦਬੁੱਧੀ ਮੈਂ ਕਿਹਾ ਹੱਥ ਮਾਰ ਸਕਦਾ, ਇੱਟ ਮਾਰ ਸਕਦਾ, ਚੱਕ ਕੇ ਘਰੋਂ ਸੱਬਲ ਲਿਆ ਕੇ ਨਹੀਂ ਮਾਰ ਸਕਦਾ।
ਹਿੰਦੂ ਸਮਾਜ ਨੂੰ ਤੋਹਫੇ ਦਿੱਤੇ ਜਾ ਰਹੇ ਨੇ।
ਬਿਲਕੁਲ।
22 ਜਨਵਰੀ ਨੂੰ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਸੀਗੀ, ਤਾਜਪੁਰ ਦਾ ਗਊ ਦਾ ਸਿਰ ਮਿਲਿਆ 5 ਦਿਨ ਪਹਿਲਾਂ। ਹੁਣ ਮਹਾ ਸ਼ਿਵਰਾਤਰੀ ਆ ਰਹੀ ਆ ਤੇ ਆ ਸਾਡੇ ਦੇਖੋ ਦੇਵੀ ਦੇਵਤਿਆਂ ਦਾ ਹਾਲ ਕੀ।
ਆਖਿਰ ਹਿੰਦੂ ਸਮਾਜ ਨੂੰ ਹੀ ਹਮੇਸ਼ਾ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਕਿਉਂ ਨਹੀਂ ਇਹੋ ਜਿਹੇ ਬੰਦੇ ਦਾ ਸੋਧਾ ਲਾਇਆ ਜਾਂਦਾ? ਜੇ ਕਿਸੇ ਤੋਂ ਸੋਧਾ ਨਹੀਂ ਲੱਗਦਾ, ਸਾਨੂੰ ਦੱਸ ਦਿਓ, ਅਸੀਂ ਸੋਧਾ ਲਾ ਦਿੰਦੇ ਹਾਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਕਿ Ludhiana ਸ਼ਹਿਰ। पंडित जी, कितनी देर से बैठे हो यहाँ पे?
मैं यहाँ तो सुबह से ही हूँ।
नहीं, कितने साल से?
मैं एक महीना से हूँ।
एक महीने से हो आप?
जो मूर्ति तो टूट गई, भंग गई।
मूर्ति तोड़ दी?
हाँ, मूर्ति।
किसने तोड़ी?
अब किसने तोड़ी ये मैं देखा नहीं देखा।
रात को तोड़ दी किसने?
अब कब तोड़ा, मैंने 8 बजे बंद किया। 8 बजे के बाद 6 बजे मैंने सुबह मॉर्निंग में आके मैंने इनको आया देखने तो देखे ताला टूटा हुआ है। और ताला टूटा हुआ है, मैंने स्कूटरी वही है जो मैंने वहीं लगाया। मैंने आया यहाँ तक देखे सारा मूर्ति गिरा पड़ा है, खंडित है। तो मेरा ऐसा लग गया कि अपने आप में मेरे को भय लग गया, जैसे कि कोई करंट लगती है ना। मैं तुरंत स्कूटरी स्टार्ट किया, मैंने उनके पास गया वो कि देखो ऐसी ऐसी हुआ पड़ा है। फिर मैंने कमेटी को फ़ोन किया, कमेटी को आगे फ़ोन किए, फिर कमेटी वाले आए तो फिर थाना को फ़ोन किए।
ਆਓ ਇੱਕ ਮਿੰਟ ਅੰਦਰ ਆ ਜਾਓ ਪੰਡਿਤ ਜੀ। ਲੇਕਿਨ ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ ਜੋ ਭੋਲੇ ਸ਼ੰਕਰ ਦਾ ਮੂਰਤੀ ਜਿਹੜੀ ਹੈ ਜਿਸ ਦੇ ਉੱਤੋਂ ਖੰਡਿਤ ਕੀਤਾ ਗਿਆ, ਉਹ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ। ਸਮਾਜ ਇੱਥੇ ਬੈਠਾ, ਲੇਕਿਨ ਇਹ ਤਸਵੀਰ ਦਿਖਾ ਰਿਹਾ, ਸ਼ਿਵਲਿੰਗ ਦੇਖ ਸਕਦੇ ਹੋ ਖੰਡਿਤ ਕਰ ਦਿੱਤਾ ਗਿਆ ਹੈ ਬਿਲਕੁਲ ਹੀ। ਗਣੇਸ਼ ਮਹਾਰਾਜ ਜੀ, ਕਾਰਤਿਕੇ, ਮਾਂ ਸਰਸਵਤੀ, ਤਸਵੀਰ ਜਿਹੜੀ ਹੈ ਦੇਖ ਕੇ ਇਹ ਹੁੰਦਾ ਕਿ ਹਿੰਦੂ ਸਮਾਜ ਦੇ ਨਾਲ ਕਿਤੇ ਨਾ ਕਿਤੇ ਅਨਿਆਏ ਜਾਂ ਧੱਕਾ ਕੀਤਾ ਜਾ ਰਿਹਾ। ਇਹ ਤਸਵੀਰ ਹੈ, ਇੱਕ ਕੱਸ ਤੱਕ ਤੋੜਿਆ ਗਿਆ ਵਾ। ਮਾਂ ਪਾਰਵਤੀ ਦੀ ਫੋਟੋ ਦੇਖ ਸਕਦੇ ਹੋ, ਮੂਰਤ ਦੇਖ ਸਕਦੇ ਹੋ, ਸਿਰ ਤੋਂ ਤੋੜੀ ਗਈ ਭੋਲੇ ਸ਼ੰਕਰ ਦੇ।
ਖੰਡਿਤ ਕੀਤੀ ਗਈ ਹਾਥੀ। ਆਹ ਤਸਵੀਰਾਂ ਦੇਖ ਸਕਦੇ ਹੋ, ਜੋ ਕਿਤੇ ਨਾ ਕਿਤੇ ਸ਼ਰਮਸਾਰ ਕਰਨ ਵਾਲੀ ਤਸਵੀਰਾਂ ਨੇ, ਕਿ ਇਹ ਤਸਵੀਰਾਂ ਸ਼ਰਮਸਾਰ ਕਰ ਦੇਣਗੀਆਂ ਕਿ ਸਮਾਜ, ਹਿੰਦੂ ਸਮਾਜ ਦੇ ਇਹ ਤਸਵੀਰ ਦਿਖਾਈ ਜਾ ਰਹੀ ਹੈ, ਜਿੱਥੇ ਸ਼ਿਵ ਸੈਨਾ ਵਾਲੇ ਵੀ ਮੌਜੂਦ ਹੈ, ਪੰਡਿਤ ਜੀ ਮੌਜੂਦ ਹੈ। ਇਹ ਤਸਵੀਰ ਦਿਖਾ ਰਹੇ ਪੰਡਿਤ ਜੀ। पंडित जी, कोई सीसीटीवी कैमरा नहीं लगा यहाँ पे?
यहाँ कोई कैमरा नहीं लगा हुआ है।
आपको सुबह पता लगा सूचना?
मेरे को सुबह 6 बजे पता चली।
अभी पुलिस क्या कर रही है?
पुलिस अपना काम कर रही है।
ਲੇਕਿਨ ਬੜੀ ਹੀ ਮੰਦਭਾਗੀ ਖਬਰ ਹੈ, ਤੁਹਾਨੂੰ ਦਿਖਾ ਰਹੇ ਹਾਂ, Ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਸਵੀਰ ਜਿਹੜੀ ਦਿਖਾਈ ਜਾ ਰਹੀ ਤੁਹਾਨੂੰ, ਇਹ ਉਹ ਤਸਵੀਰ ਹੈ।
ਇੱਥੇ ਮੰਦਰ ਤੋੜ ਦਿੱਤਾ ਗਿਆ, ਮੰਦਰ ਤੋੜ ਦਿੱਤਾ ਗਿਆ। ਕਿਸ ਮੂੰਹ ਨਾਲ ਯਾਤਰਾ ਕੱਢਾਂਗੇ ਲੁਧਿਆਣੇ ਸ਼ਹਿਰ 'ਚ? ਕਿਸ ਮੂੰਹ ਨਾਲ ਦੇਵੀ ਦੇਵਤਿਆਂ ਦੇ ਨਾਲ ਯਾਤਰਾ ਕੱਢ ਕੇ ਅਸੀਂ
ਇਹ ਸ਼ਨੀ ਮਹਾਰਾਜ ਨੇ, ਆ ਮੂਰਤ ਦੇ ਦਿਓ ਸ਼ਨੀ ਮਹਾਰਾਜ ਦੀ। ਸ਼ਨੀ ਮਹਾਰਾਜ ਦੀ ਮੂਰਤ ਤੱਕ ਤੋੜ ਦਿੱਤੀ ਗਈ। ਆ ਕਿੱਥੇ ਜਾ ਰਿਹਾ ਸਮਾਜ? ਸਾਡੇ ਹਿੰਦੂ ਧਰਮ ਦੀ ਬੇਅਦਬੀਆਂ ਕਰਨ ਨੂੰ ਰਹਿ ਗਈਆਂ ਹੁਣ।
ਇਹ ਨਾਕਾਮੀ ਸਰਕਾਰ ਤੇ ਪ੍ਰਸ਼ਾਸਨ ਦੀ ਹੈ ਬਾਈ ਜੀ, ਔਰ ਸਾਡੇ ਸਮਾਜ ਦੀ ਹੈ, ਜਿਹੜਾ ਘਰੇ ਬੈਠਾ ਬੋਲਦਾ ਹੀ ਨਹੀਂ ਪਿਆ ਵੀ ਐਡੀਆਂ ਸੰਸਥਾਵਾਂ ਪੰਜਾਬ 'ਚ ਕੰਮ ਕਰ ਰਹੀਆਂ ਨੇ ਹਿੰਦੂ ਧਰਮ ਦੇ ਲਈ, ਇਹਨੇ ਕਹਿ ਦਈਏ ਵੀ ਇੰਨੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਇੰਨੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਮੰਦਿਰ ਕਮੇਟੀਆਂ ਕੰਮ ਕਰ ਰਹੀਆਂ ਨੇ, ਪਰ ਕਿਸੇ ਦਾ ਫਰਜ਼ ਨਹੀਂ ਹੈ ਵੀ ਅਸੀਂ ਆ ਕੇ ਇੱਥੇ ਪੁੱਛ ਵੀ ਲੈ ਲਏ ਸਾਡੇ ਸਵਰੂਪਾਂ ਦੇ। ਤੁਸੀਂ ਇੱਧਰ ਆਓ ਵਿਸ਼ਾਲ ਜੀ, ਬਿਲਕੁਲ ਚੀਜ਼ ਦਿਖਾਣਾ ਮੈਂ, ਇਹ ਦੇਖੋ।
ਬਿਲਕੁਲ, ਦਿਖਾਏ ਸਵਰੂਪ ਭੋਲੇ ਸ਼ੰਕਰ ਦਾ।
ਇਹ ਭੋਲੇਨਾਥ ਦਾ ਸਵਰੂਪ ਹੈ, ਸ਼ਿਵਲਿੰਗ ਆ। ਇਹ ਸ਼ਿਵਲਿੰਗ ਤੋਂ ਕਿੱਦਾਂ ਥੱਲੋਂ ਲੈ ਕੇ ਉੱਪਰੋਂ ਪਟਿਆ ਗਿਆ।
ਮੈਂ ਪਹਿਲੇ ਤਾਂ ਮਾਫੀ ਆਪਾਂ ਚਾਹੁੰਦੇ ਹਾਂ, ਕਿਉਂਕਿ ਸਾਡੇ ਹੀ ਧਰਮ ਦੀ ਬੇਅਦਬੀਆਂ ਕੀਤੀਆਂ ਜਾਂਦੀਆਂ। ਆ ਸ਼ਨੀ ਮਹਾਰਾਜ ਜੀ ਦਾ ਹੱਥ ਦੱਸੋ।
ਇਹ ਸ਼ਨੀ ਮਹਾਰਾਜ ਦਾ ਹੱਥ ਆ। ਤੁਸੀਂ ਇਹ ਛੱਡੋ, ਤੁਸੀਂ ਅੱਗੇ ਨੂੰ ਆਓ, ਤੁਹਾਨੂੰ ਮੈਂ ਹੋਰ, ਇਹ ਕਾਰਤਿਕੇ ਭਗਵਾਨ।
ਕਾਰਤਿਕੇ ਜੀ।
ਇਹ ਕਾਰਤਿਕੇ ਭਗਵਾਨ ਦਾ ਸਰੂਪ ਹੈ। ਅੱਗੇ ਆਓ ਜੀ, ਇਹ ਸਾਰਾ ਸਾਡੇ ਸਰੂਪਾਂ ਦੇ ਅੰਗ ਆ। ਇਹ ਸਾਡੀ ਮਾਂ ਦੁਰਗਾ ਦਾ ਸਰੂਪ ਹੈ।
ਇਹ ਕੌਣ ਨੇ ਲੋਕ ਜਿਹੜੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਜਿਹੜੇ ਪ੍ਰਭੂ ਨੂੰ ਵੀ ਨਹੀਂ ਬਖਸ਼ਦੇ ਯਾਰ?
ਬੜੀ ਮਾੜੀ ਗੱਲ ਹੈ ਵਿਸ਼ਾਲ ਜੀ, ਸਾਨੂੰ ਲੋਕਾਂ ਨੂੰ ਨਾ ਚੁੱਲੂ ਪਰ ਪਾਣੀ ਨਾ ਕੱਢਵੋਗੇ ਮਰ ਜਾਣਾ ਚਾਹੀਦਾ ਹਿੰਦੂ ਸਮਾਜ ਨੂੰ।
ਆਪਾਂ ਆਪਣੇ ਸਮਾਜ ਲਈ ਖੜੇ ਹੀ ਨਹੀਂ ਹੋ ਰਹੇ।
ਖੜੇ ਨਹੀਂ ਹੋ ਰਹੇ। ਦੱਸੋ, ਐਡੀਆਂ, ਮੈਂ ਫਿਰ ਕਹਿੰਦਾ, ਐਡੀਆਂ ਮੰਦਿਰ ਕਮੇਟੀਆਂ ਨੇ, ਐਡੀਆਂ ਸੰਸਥਾਵਾਂ ਨੇ, ਐਡੇ ਜਾਗਰਤ ਕਮੇਟੀਆਂ ਨੇ, ਜਗਰਾਤੇ ਕਮੇਟੀਆਂ ਨੇ, ਐਡੀ ਯਾਤਰਾਵਾਂ ਦੀ ਕਮੇਟੀਆਂ ਨੇ, ਕਿੱਥੇ ਯਾਰ ਤੁਸੀਂ ਲੋਕ ਯਾਰ? ਸਾਡੇ ਸਵਰੂਪਾਂ ਮਾਂ ਦੁਰਗਾ ਜਿਹਨੂੰ ਅਸੀਂ ਮੰਨਦੇ ਹਾਂ, ਜਿਹਨੂੰ ਆਪਣੀ ਦੇਵੀ ਕਹਿੰਦੇ ਹਾਂ, ਆਪਣੇ ਮਾਂ ਕਹਿੰਦੇ ਹਾਂ, ਵਸਤਰ ਪਾਉਂਦੇ ਹਾਂ, ਇਹਨਾਂ ਦੀ ਆਰਾਧਨਾ ਕਰਦੇ ਹਾਂ, ਅੱਜ ਸਾਡੇ ਸਰੂਪਾਂ ਦਾ ਇਹ ਹਾਲ ਆ। ਕਿੱਥੇ ਹਿੰਦੂ ਸਮਾਜ ਖੜਾ ਲੁਧਿਆਣੇ 'ਚ? ਬੜੀ ਅਫਸੋਸ ਦੀ ਗੱਲ ਹੈ, ਰੋਣਾ ਆਉਂਦਾ ਵਿਸ਼ਾਲ ਜੀ।
ਮੁਲਾਜ਼ਮ ਕੀ ਕਹਿੰਦੇ ਨੇ? ਮੁਲਾਜ਼ਮ ਤਾਂ ਆ ਗਏ ਨੇ।
ਮੁਲਾਜ਼ਮ ਤੇ ਸਾਡੇ ਮੁੰਡੇ ਨੇ ਕਿਹਾ ਜੀ ਐਸਐਚਓ ਸਾਹਿਬ ਆ ਰਹੇ ਆ, ਉਹ ਕਹਿੰਦਾ ਐਸਐਚਓ ਸਾਹਿਬ ਵਿਹਲੇ ਆ।
ਅੱਛਾ।
ਨਿਤਿਸ਼ ਨਾਰੰਗ ਸਾਡਾ ਪ੍ਰਧਾਨ ਆ, ਉਹ ਕਹਿੰਦਾ ਸਰ ਘੰਟਾ ਹੋ ਗਿਆ ਸਾਹਿਬ ਆ ਰਹੇ ਆ, ਕਹਿੰਦਾ ਐਸਐਚਓ ਸਾਹਿਬ ਵਿਹਲੇ ਆ, ਉਹ ਤਾਂ ਤੁਸੀਂ ਕੀ ਕਰ ਲਓਗੇ ਯਾਰ?
ਆਓ ਅੱਗੇ ਆਓ। ਲੇਕਿਨ ਆਹ ਤਸਵੀਰ ਤੁਹਾਨੂੰ ਦਿਖਾ ਰਿਹਾ ਵਾਂ, ਇਹ ਨੌਜਵਾਨ ਵੀ ਆ।
ਹਮੇਸ਼ਾ ਮੰਗ ਉਠਾਈ ਸੀਗੀ, ਜੋ ਮੰਗ ਉਠਾਉਂਦੇ ਹੋ ਉਸ ਤੋਂ ਬਾਅਦ ਤੁਹਾਨੂੰ ਵੀ ਇੱਕ ਛੁਣਕਣਾ ਫੜਾ ਦਿੱਤਾ ਜਾਂਦਾ, ਵਿਰੋਧ ਕਰ ਦਿੱਤਾ ਜਾਂਦਾ ਤੁਹਾਡਾ ਵੀ ਕਿ ਤੂੰ ਕੀ ਕਰਨ ਆਇਆ, ਹਜੇ ਕੰਮ ਸਟੱਡੀ ਕਰ ਰਹੇ ਫਰ। ਲੇਕਿਨ ਧਰਮ ਦਾ ਸਮਾਜ ਦੇ ਕੰਮ ਕਰਨ ਲਈ ਜਦੋਂ ਖੜੇ ਹੋ ਜਾਓ ਤੇ ਸਾਨੂੰ ਹੀ ਇੱਦਾਂ ਦਬਾ ਦਿੱਤਾ ਜਾਂਦਾ।
ਉਹਦਾ ਸੀਲਾ ਇਹ ਮਿਲਿਆ। ਅਗਰ ਉਦੋਂ ਹੀ ਪ੍ਰਸ਼ਾਸਨ ਮੈਨੂੰ ਕਹਿੰਦਾ ਨਾ, ਵਾਹ ਨੌਜਵਾਨਾ ਕਿਆ ਹੁਨਰ ਹੈ ਤੇਰੇ ਚ, ਆਪਣੇ ਧਰਮ ਲਈ ਤੂੰ ਖੜਾ ਹੋਇਆ, ਤੇ ਅੱਜ ਇਹ ਸਿਲਾ ਨਾ ਮਿਲਦਾ। ਉਸੇ ਲੁਧਿਆਣੇ ਸ਼ਹਿਰ ਦੇ ਵਿੱਚ ਮਹੀਨਾ ਵੀ ਨਹੀਂ, ਡੇਢ ਮਹੀਨਾ ਵੀ ਨਹੀਂ ਬੀਤਿਆ, ਅੱਜ ਫੇਰ ਹੋ ਗਿਆ। ਬਲਕਿ ਕਿਤੇ ਨਾ ਕਿਤੇ ਗਲਤੀ ਨਾ ਹਿੰਦੂ ਸਮਾਜ ਦੀ ਵੀ ਹੈ। ਮੈਂ ਅੱਗੇ ਵੀ ਕਹਿਣਾ ਹੁੰਨਾ ਕਿ ਜਦੋਂ ਅਮਰਨਾਥ ਜਾਣਾ ਹੈ, ਚਲੋ ਚੱਲੀਏ, ਚਿੰਤਪੁਰਨੀ ਮਾਤ ਜਾਣਾ ਹੈ, ਚਲੋ ਚੱਲੀਏ, ਜਾਣਾ ਮਾਂ ਵੈਸ਼ਨੋ ਦੇਵੀ ਤੇ ਚਲੋ ਚੱਲੀਏ। ਇਲਾਕੇ 'ਚ ਮੰਦਰ ਟੁੱਟ ਜੇ, ਘਰੋਂ ਬਾਹਰ ਨਹੀਂ ਨਿਕਲ ਕੇ ਆਣਾ। ਉਹ ਨਹੀਂ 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 ਨਹੀਂ, ਕਿਤੇ ਪ੍ਰਸ਼ਾਸਨ ਸਾਨੂੰ ਨਾ ਦੱਬ ਲਵੇ, ਇਹ ਤਾਂ ਡਰ ਹੋ ਗਿਆ ਅੱਜ ਹਿੰਦੂ ਸਮਾਜ ਨੂੰ, ਜਿਹਦਾ ਕੱਲੀ ਯਾਤਰਾ ਕੱਢਣ ਨਾਲ ਨਹੀਂ ਹੱਲ ਹੋਣੇ। ਕੱਲੇ ਪ੍ਰਭੂ ਦਾ ਘਰ, ਸ਼ਿਵਰਾਤਰੀ ਆ ਰਹੀ ਹੈ, ਮਹਾਸ਼ਿਵਰਾਤਰੀ ਆ ਰਹੀ ਹੈ ਨਾ, ਸ਼ਹਿਰ ਦੇ ਵਿੱਚ ਬੜੀ ਯਾਤਰਾ ਨਿਕਲਣੀ ਹੈ, ਬੜੀ ਯਾਤਰਾ ਨੇ।
ਲੇਕਿਨ ਬਾਈ ਇੱਥੇ ਗੱਲ ਇੱਕ ਕੱਟਣ ਲੱਗਾ ਕਿ ਇਹ ਵੀ ਕਹਿ ਦੇਣਾ ਵਾ ਪੁਲਿਸ ਨੇ, ਆ ਵੀ FIR 'ਚ ਲਿਖ ਦੇਣਾ ਕਿ ਮੰਦਬੁੱਧੀ ਸੀਗਾ ਜਾਂ ਪਾਗਲ ਸੀਗਾ।
ਇਹ ਮੰਦਬੁੱਧੀ ਸੀ, ਇਹ ਮੰਦਬੁੱਧੀ ਸੀ। ਕੱਲੀ ਕੱਲੀ ਚੀਜ਼ ਗਿਣ ਕੇ ਇਲਾਕੇ ਜਿੱਥੋਂ ਟੁੱਟਦੀ ਉੱਥੋਂ ਠਾ। ਮਾਰਬਲ ਹੈ, ਮੰਦਬੁੱਧੀ ਮੈਂ ਕਿਹਾ ਹੱਥ ਮਾਰ ਸਕਦਾ, ਇੱਟ ਮਾਰ ਸਕਦਾ, ਚੱਕ ਕੇ ਘਰੋਂ ਸੱਬਲ ਲਿਆ ਕੇ ਨਹੀਂ ਮਾਰ ਸਕਦਾ। ਸ਼ਿਵਲਿੰਗ ਤੱਕ ਅੱਧਾ ਕਰਤਾ, ਮਾਂ ਗੋਰਾ ਦੀ ਮੂਰਤੀ, ਮਾਂ ਪਾਰਵਤੀ ਦੀ ਮੂਰਤੀ, ਦੇਖੋ ਨੰਦੀ ਮਹਾਰਾਜ ਹਾਲਤ ਕੀ ਕਰਤੀ।
ਗੱਲ ਪਤਾ ਕੀ ਆ, ਹਿੰਦੂ ਸਮਾਜ ਨੂੰ ਤੋਹਫੇ ਦਿੱਤੇ ਜਾ ਰਹੇ ਨੇ।
ਬਿਲਕੁਲ।
22 ਜਨਵਰੀ ਨੂੰ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਸੀਗੀ, ਤਾਂ ਇਹ ਪਲੋਟ ਦਾ ਗਊ ਦਾ ਸਿਰ ਮਿਲਿਆ 5 ਦਿਨ ਪਹਿਲਾਂ। ਹੁਣ ਮਹਾ ਸ਼ਿਵਰਾਤਰੀ ਆ ਰਹੀ ਆ ਤੇ ਆ ਸਾਡੇ ਦੇਖੋ ਦੇਵੀ ਦੇਵਤਿਆਂ ਦਾ ਹਾਲ ਕੀ ਇਹ ਮਾਂ ਗੋਰਾ ਦਾ ਸਰੂਪ ਹੈ ਇਹ।
ਕਿੱਥੇ ਲੈ ਕੇ ਜਾਈਏ ਇਹਨਾਂ ਨੂੰ? ਜਾਂ ਤਾਂ ਸੀਪੀ ਸਾਹਿਬ ਕੋਲ ਜਾਈਏ।
ਮੈਂ ਲੱਖ ਲਾਹਨਤ ਕਿੰਨਾ ਉਹਨਾਂ ਨੂੰ, ਲੁਧਿਆਣੇ ਦੇ ਹਿੰਦੂਆਂ ਨੂੰ, ਜਿਹੜੇ 150 ਸੰਸਥਾ ਚਲਾਉਂਦੇ ਨੇ, 35 ਸ਼ਿਵ ਸੈਨਾ ਚਲਾਉਂਦੇ ਨੇ।
ਉਹ ਆਏ ਨਹੀਂ ਗੇ।
ਕਿੱਥੇ ਆ ਚੇਅਰਮੈਨ ਉਹ, ਕਿੱਥੇ ਨੇ ਉਹ ਪ੍ਰਧਾਨ, ਕਿੱਥੇ ਨੇ ਉਹ
ਗਨਮੈਨ ਵਾਪਸ ਹੋਏ ਨੇ, ਗਨਮੈਨ ਵਾਪਸ ਹੋਏ ਨੇ।
ਲੇਕਿਨ ਨਹੀਂ ਨਹੀਂ
ਜਿਹੜੇ ਰੱਥ ਯਾਤਰਾ ਕੱਢਦੇ ਨੇ, ਏਡੇ ਏਡੇ ਕਰੋੜਾਂ ਰੁਪਈਆ ਲਾ ਕੇ ਸ਼ਿਵਰਾਤਰੀ ਕੱਢਦੇ ਨੇ ਜਾਂ ਜਗਨਨਾਥ ਯਾਤਰਾ ਕੱਢਦੇ ਨੇ? ਮੈਂ ਉਹਨਾਂ ਨੂੰ ਸਵਾਲ ਦੇ ਘੇਰੇ ਚ ਲਿਆ ਰਿਹਾ ਵੀ ਉਹ ਕਿੱਥੇ ਨੇ? ਆ ਦੇਵੀ ਦੇਵਤੇ ਦੇ ਮੰਦਰ ਟੁੱਟੇ ਗਏ ਨੇ ਭਾਜੀ।
ਲੇਕਿਨ ਵੀਰ, ਮੈਂ ਤੁਹਾਨੂੰ ਇੱਕ ਛੋਟੀ ਗੱਲ ਆ ਕਹਿਣ ਲੱਗਾ ਕੁੰਡਮ ਸਾਹਿਬ ਕਿ ਆ ਮੁੰਡੇ ਦੀ ਗੱਲ ਬਿਲਕੁਲ ਸਹੀ ਹੈ, ਉਹ ਡਰਦੇ ਨੇ ਸਿਰਫ ਆਪਣੀ ਸਿਕਿਉਰਿਟੀ ਦੇ ਗਨਮੈਨ ਵਾਪਸੀ ਨਾ ਹੋਣ। ਬਿਲਕੁਲ ਸਹੀ ਗੱਲ ਹੈ।
ਬਿਲਕੁਲ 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 ਬਿਲਕੁਲ।
ਫਿਰ ਤਾਂ ਹੀ ਤਾਂ ਲੋਕ ਵੀ ਨਹੀਂ ਚੱਲਦੇ ਉਹਨਾਂ ਦੇ ਨਾਲ।
ਲੋਕ ਵੀ ਨਹੀਂ ਨਾ ਚੱਲਦੇ, ਆਪਣੇ ਇਲਾਕੇ 'ਚ ਹੀ ਨੇ ਉਹ, ਆਪਣੇ ਇਲਾਕੇ 'ਚ ਹੀ ਨੇ।
ਫਿਰ ਲੋਕ
ਕੋਈ ਕੋਈ ਉਧਰ ਤੱਕ ਰਹਿੰਦਾ, ਸਲੇਮ ਟਾਬਰੀ ਤੱਕ, ਕੋਈ ਕਿੱਥੇ ਤੱਕ ਰਹਿੰਦਾ। ਇਹ ਫਰਕ ਪੈਂਦਾ ਹੈ, ਸਮਾਜ ਉਹਨਾਂ ਨੂੰ ਪੁੱਛਦਾ ਵੀ ਨਹੀਂ।
ਸ਼ਰਮ ਦੀ ਗੱਲ ਆ ਸਮਾਜ ਲਈ, ਕਿਸ ਮੂੰਹ ਨਾਲ ਤੁਸੀਂ ਭੋਲੇਨਾਥ ਦੀ ਸ਼ਿਵਰਾਤਰੀ ਕੱਢੋਗੇ?
ਯਾਰ ਤੁਸੀਂ ਗਨ ਨਹੀਂ ਬਾਈ ਜੀ, ਗਨਮੈਨ ਲੈ ਕੇ ਚੋਰਗਿਰੀ ਕਰ ਲਓ, ਸਮਾਜ ਇੱਥੇ ਚਲਾ ਜਾਵੇ, ਗਨਮੈਨ ਛੱਡ ਦੋ ਯਾਰ, ਹਿੰਦੂ ਧਰਮ ਦੀ ਰਾਖੀ ਕਰ ਲਓ।
ਆਹੀ ਡਰ ਹੋਣਾ ਨਾ ਵੀ ਅਸੀਂ ਜਾਵਾਂਗੇ, ਸਾਡੀ ਸੀਪੀ ਸਾਹਿਬ ਨਾਲ ਬਣਦੀ ਆ, ਸਾਡੀ ਏਸੀਪੀ ਸਾਹਿਬ ਨਾਲ ਬਣਦੀ ਆ, ਯਾਰ ਉਹ ਕਹਿਣਗੇ ਨਾ
ਧਰਮ ਦਾ ਪਿਆ ਤੇ ਕਰ ਲਓ।
ਨਾਮ ਸ਼ਿਵ ਸੈਨਾ, ਨਾਮ ਸ਼ਿਵ ਸੈਨਾ ਆ ਰਹੇ ਸ਼ਿਵ, ਆ ਰਹੇ, ਆ ਰਹੇ ਸ਼ਿਵ।
ਆਹ ਦੇਖ ਲਓ ਧਰਮ ਦਾ ਹਾਲ ਤਾਂ ਦੇਖੋ ਕੀ ਹੋ ਰਿਹਾ। ਵਿਸ਼ਾਲ ਜੀ, ਕੋਈ ਮੂਰਤੀ ਨਹੀਂ ਛੱਡੀ ਗਈ, ਕੋਈ ਵੀ। ਲਾਈਟਾਂ ਬੱਲਬ ਸਭ ਕੁਝ ਸੇਫ ਨੇ, ਗੋਲਕਾਂ ਸੇਫ ਨੇ, ਕੁਛ ਨਹੀਂ, ਪਰ ਉਹਨੇ ਮੂਰਤੀਆਂ ਘੱਟੋ ਘੱਟ 10-15 ਮੂਰਤੀਆਂ ਨੇ ਦੇਵੀ ਦੇਵਤਿਆਂ ਦੀਆਂ, ਕੋਈ ਨਹੀਂ ਛੱਡੀ ਗਈ।
ਲੇਕਿਨ ਮੈਨੂੰ ਵੀਰ ਨੇ ਦੱਸਿਆ ਕਿ ਜਦੋਂ SHO ਨੂੰ ਫੋਨ ਕੀਤਾ ਗਿਆ, ਉਹ ਕਹਿੰਦਾ ਮੈਂ ਵਿਹਲਾ ਥੋੜੀ ਨਾ, ਇਹ ਜਵਾਬ ਮਿਲਿਆ।
ਨਹੀਂ, ਫੋਨ ਨਹੀਂ, ਸਾਡੇ ਨਿਤਿਸ਼ ਨਾਰੰਗ ਜੀ ਖੜੇ ਸੀਗੇ, ਉਹ ਕਹਿੰਦੇ ਵੀ SHO ਸਾਹਿਬ ਕਿੱਧਰ ਨੇ?
ਹਾਂ
ਉਹ ਮੁਲਾਜ਼ਮ ਕਹਿੰਦੇ ਉਹ ਵਿਹਲੇ ਥੋੜੀ ਨੇ ਤੁਹਾਡੇ ਲਈ।
ਅਸੀਂ ਆ ਗਏ ਆ ਨਾ, ਅਸੀਂ
ਅੱਛਾ।
ਇਹ ਗੱਲ ਕਹੀ ਗਈ, ਫਿਰ ਚਲੇ ਗਏ।
ਆ ਗਏ ਆ ਨਾ।
ਅਸੀਂ ਉਸ ਤੋਂ ਬਾਅਦ ਆ ਕੇ ਚਲੋ ਤੁਹਾਡੇ ਵਰਗੇ ਪੱਤਰਕਾਰ ਭਰਾ ਆਏ, ਫੇਸਬੁੱਕ ਤੇ ਲਾਈਵ ਪਾਈ ਜਾਂ ਪੋਸਟਾਂ ਪਾਈਆਂ, ਠੀਕ ਆ, ਸਮਾਜ ਨੂੰ ਜਾਂ ਏਸੀਪੀ ਸਾਹਿਬ ਹੁਣ ਹੋ ਕੇ ਗਏ ਨੇ, ਉਹ ਵੀ ਖੜੇ ਨੇ, ਕਹਿੰਦੇ ਤੁਸੀਂ ਇਹਨਾਂ ਦਾ ਜੋ ਵੀ ਵਿਧੀ ਵਿਧਾਨ ਕਰਨਾ ਕਰ ਲਓ। ਮੈਂ ਕਿਹਾ ਜੀ ਇੱਦਾਂ ਨਹੀਂ ਹੋਊਗਾ, ਇਹ ਤਾਂ ਖੇਡ ਹੀ ਬਣ ਗਈ ਲੁਧਿਆਣੇ 'ਚ ਤਾਂ, ਜਦੋਂ ਮਰਜ਼ੀ ਮੰਦਰ ਢਾਹ ਲਓ, ਜਦੋਂ ਮਰਜ਼ੀ ਗਊ ਮਾਤਾ ਦੀ ਹੱਤਿਆ ਕਰ ਦਿਓ।
ਇਹ ਹਿੰਦੂ ਸਮਾਜ ਲਈ ਸੋਚਣ ਦੀ ਗੱਲ ਆ ਵਿਸ਼ਾਲ ਜੀ। ਸਾਰੇ ਆਪਾਂ ਹਿੰਦੂ ਸਮਾਜ ਦੇਵੀ ਦੇ ਇਹਨਾਂ ਕੋਲ ਮੰਗਦੇ ਆ ਸਵੇਰੇ ਸ਼ਾਮ।
ਬਾਈ ਜੀ, ਮੈਂ ਇੱਕ ਇੱਥੇ
ਕੀ ਫਾਇਦਾ ਵੈਸ਼ਨੋ ਦੇਵੀ ਚਿੰਤਪੁਰਨੀ ਜਾਣ ਦਾ ਜੇ ਆਪਣੇ ਕੋਲ ਆਪਾਂ ਇਹਨਾਂ ਦੀ ਰਾਖੀ ਨਹੀਂ ਕਰ ਸਕਦੇ?
ਸਮਾਜ, ਤੁਹਾਡੀ ਗੱਲ ਬਿਲਕੁਲ ਵਾਜਬ ਹੈ। ਲੋਕ ਜਿਹੜੇ ਸਮਾਜ ਦੇ ਨਹੀਂ ਇਕੱਠੇ ਹੋਣਗੇ, ਸਮਾਜ ਦੇ ਲੋਕ ਕਹਿਣਗੇ ਸ਼ਿਵ ਸੈਨਾ ਵਾਲੇ ਖੜੇ ਨੇ, ਕੰਮ ਕਰ ਲੈਣਗੇ। ਹਿੰਦੂ ਸਮਾਜ ਆਪ ਕਿੱਥੇ ਆ? ਹਿੰਦੂ ਸਮਾਜ
ਅੱਜ ਲੋੜ ਹੈ, ਅੱਜ ਅੱਗੇ ਲੋਕੀ ਅੱਗੇ ਚਲੋ ਫਿਰ ਵੀ ਕਹਿੰਦੇ
ਇਹੀ 2000 ਬੰਦਾ ਇਕੱਠਾ ਹੁੰਦਾ ਨਾ ਬਾਹਰ, ਤੇ ਸ਼ਾਇਦ ਅੱਜ ਭਗਵੰਤ ਮਾਨ ਜੀ ਨਾ ਉੱਥੋਂ ਅਨਾਉਂਸ ਕਰ ਦਿੰਦੇ ਕੁਛ ਨਾ ਕੁਛ ਵੀ ਮੁਜਰਮ ਫੜਨੇ ਚਾਹੀਦੇ ਆ, ਕੋਈ ਨਾ ਕੋਈ ਅਨਾਉਂਸਮੈਂਟ ਕਰ ਦਿੰਦੇ।
ਮੈਂ ਆ ਰਿਹਾ।
ਪਰ ਖੜੇ ਕੀ ਆ, 30 ਜਾਂ 40 ਬੰਦੇ। ਪੁਲਿਸ ਨੇ ਵੀ ਸਮਝਾ ਕੇ ਲੋਲੀਪੌਪ ਦੇ ਕੇ ਤੋਰ ਦਿੰਦੇ ਆ, ਜਾਓ ਘਰਾਂ ਨੂੰ, ਕੋਈ ਨਹੀਂ ਸੀ ਕਰ ਰਹੇ ਆ, ਮੁਜਰਮ ਫੜ ਰਹੇ ਆ।
ਰਾਤਾਂ ਨੂੰ ਨੀਂਦ ਆ ਜੂਗੀ ਇਹ ਸਰੂਪ ਦੇਖ ਕੇ ਸਾਨੂੰ।
ਅੱਗੇ ਆਓ, ਹਾਂਜੀ।
ਮੈਂ ਦੱਸਦਾ ਤੁਹਾਨੂੰ ਵੀ ਲੋਕ ਇੱਥੇ ਕਿਉਂ ਘੱਟ ਖੜੇ ਆ, ਕਿਉਂਕਿ ਜਦੋਂ ਅਸੀਂ ਸਵੇਰੇ ਸਾਨੂੰ 7 ਵਜੇ ਪਤਾ ਲੱਗਿਆ, ਜਦੋਂ ਇੱਥੋਂ ਮੰਦਿਰ ਕਮੇਟੀ ਦੇ ਬੰਦੇ ਗੁਰਪ੍ਰੀਤ ਜੀ ਦਾ ਮੈਨੂੰ ਫੋਨ ਜਾਂਦਾ ਹੈ, ਮੈਂ ਹਸਪੀਟਲ ਸੀਗਾ ਕਿਤੇ, ਮੈਂ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦਾ ਜਨਰਲ ਸਕੱਤਰ ਹਾਂ Ludhiana ਦਿਹਾਤੀ ਦਾ। ਮੇਰੇ ਕੋਲ ਫੋਨ ਜਾਂਦਾ ਹੈ, ਉਦੋਂ ਮੈਨੂੰ ਪਤਾ ਲੱਗਿਆ, ਮੈਂ ਹਸਪੀਟਲ ਤੋਂ ਭੱਜਿਆ ਆਂਦਾ ਇੱਥੇ। ਮੈਂ 8, 8:30 ਵਜੇ ਆ ਗਿਆ ਮੈਂ ਇੱਥੇ। ਉਦੋਂ ਇੱਥੇ ਘੱਟੋ ਘੱਟ 250-300 ਬੰਦਾ ਖੜਾ ਸੀ।
ਕਿੱਥੇ ਗਏ ਹੁਣ ਉਹ?
ਮੇਰੀ ਦੱਸਦਾ ਮੈਂ ਤੁਹਾਨੂੰ ਗੱਲ ਤਾਂ ਸੁਣੋ। ਇੱਥੇ ਖੜਾ ਸੀ, ਇੱਥੇ ਸਾਰਾ ਸਾਹਨੇਵਾਲ ਥਾਣਾ, ਕੰਗਨਵਾਲ ਚੌਂਕੀ, ਸਾਰੇ ਪੁਲਿਸ ਮੁਲਾਜ਼ਮ ਇੱਥੇ ਹੀ ਖੜੇ ਸੀਗੇ, ਉਰੇ ਖੜੇ ਸੀ। SHO ਸਾਹਿਬ ਵੀ ਆਏ, ਉਹਨਾਂ ਨੇ ਕੀ ਕੀਤਾ, ਬਹਿਲਾ ਫੁਸਲਾ ਕੇ ਮੰਦਰ ਕਮੇਟੀ ਤੇ ਪੰਡਿਤ ਜੀ ਨੂੰ ਇੱਥੋਂ ਲੈ ਗਏ।
ਅੱਛਾ।
ਇੱਥੋਂ ਲੈ ਕੇ ਚਲੇ ਗਏ ਥਾਣੇ ਜੀ ਕਿ ਚਲੋ ਬਿਆਨ ਕਰਾਓ, ਅਸੀਂ ਪਰਚਾ ਦਿੰਨੇ ਆ, ਕਾਰਵਾਈ ਕਰਦੇ ਆ, ਇਦਾਂ ਉਦਾਂ ਕਰਕੇ ਲੈ ਗਏ ਜੀ। ਜਦੋਂ ਲੈ ਕੇ ਉਹ ਚਲੇ ਗਏ, ਉਸ ਤੋਂ ਬਾਅਦ ਫਿਰ ਮੁਲਾਜ਼ਮਾਂ ਨੇ ਅੱਧੇ ਅੱਧੇ ਥੋੜੇ ਥੋੜੇ ਬੰਦੇ ਕਰਕੇ ਇੱਧਰ ਉੱਧਰ ਭੇਜਤੇ ਜੀ। ਬੰਦੇ ਸਾਰੇ ਚਲੇ ਗਏ ਆਪਣੇ ਆਪਣੇ ਕੰਮ ਕਾਰ ਤੇ।
ਡਰਾਵਾ ਦਿੱਤਾ?
ਨਹੀਂ, ਡਰਾਵਾ ਹੁਣ ਇਦਾਂ ਹੀ ਕੀਤਾ ਵੀ ਚਲੋ ਇੱਥੇ ਕੀ ਕੀ ਕਰਦੇ ਹੋ, ਇੱਥੇ ਖੜੇ ਹੋ ਕੇ, ਚਲੋ ਚਲੋ ਨਿਕਲੋ ਅੱਗੇ ਜੀ।
ਯਾਰ ਲੇਬਰ ਵਾਲੇ ਬੰਦੇ, ਕੰਮ ਕਰਨ ਵਾਲੇ ਬੰਦੇ ਨੂੰ ਕੀ ਕਰਨਗੇ ਵਿਚਾਰੇ?
ਇਹੀ ਕਰਦੇ ਆ।
ਉਹਨਾਂ ਦਾ ਕੀ ਜ਼ੋਰ ਆ ਵਿਚਾਰਿਆਂ ਦਾ?
ਉਹ ਕਹਿੰਦੇ ਇੱਥੇ ਕੀ ਖੜੇ ਹੋ, ਅੱਗੇ ਅੱਗੇ ਨਿਕਲੋ, ਅੱਗੇ ਨਿਕਲੋ, ਅੱਗੇ ਨਿਕਲੋ। ਵੀ ਉਹ ਚਲੇ ਗਏ ਬੰਦੇ ਵਿਚਾਰੇ ਡਰਦੇ ਮਾਰੇ, ਡਰਦੇ ਮਾਰੇ ਉਹ ਅੱਗੇ ਨਿਕਲ ਗਏ।
ਚਲੇ ਗਏ ਵਿਚਾਰੇ।
ਫਿਰ ਇਹ ਮੰਦਿਰ ਦੇ ਪਹਿਲੀ ਵਾਰੀ ਨਹੀਂ ਹੋਇਆ ਜੀ, ਇਹ ਚੌਥੀ ਵਾਰੀ ਘਟਨਾ ਹੋਈ ਹੈ। ਪਿਛਲੇ 3 ਸਾਲ ਦੇ ਚੌਥੀ ਵਾਰੀ ਘਟਨਾ ਹੋਈ ਹੈ ਜੀ। ਉਦੋਂ ਪਹਿਲਾਂ ਵੀ ਅਸੀਂ ਆਏ ਸੀਗੇ ਜਦੋਂ ਇਹ ਮੰਦਿਰ।
ਮੰਦਰ ਕਿੱਥੇ ਕਰਕੇ ਹੈਗਾ, ਐਗਜ਼ੈਕਟ ਲੋਕੇਸ਼ਨ?
ਐਗਜ਼ੈਕਟ ਲੋਕੇਸ਼ਨ ਜੀ, ਇਹ ਸਾਹਨੇਵਾਲ ਤੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਆ ਜੀ, ਪਵਾ ਪਿੰਡ ਹੈ, ਪਵਾ ਪਿੰਡ ਤੇ ਜੁਗਿਆਣੇ ਦੇ ਵਿੱਚੋਂ ਪੈਂਦਾ ਜੀ, ਸੈਂਟਰ ਤੇ ਉੱਥੇ ਪੈਂਦਾ ਜੀ, ਬਿਲਕੁਲ ਮੇਨ ਜੀਟੀ ਰੋਡ ਦੇ ਨਾਲ ਪਵਾ ਪਿੰਡ ਤੇ ਜੁਗਿਆਣੇ ਪਿੰਡ ਦੇ ਵਿੱਚ ਪੈਂਦਾ ਜੀ, ਨੇੜੇ ਸਰਕਾਰੀ ਨਰਸਰੀ ਹੈ ਜੀ।
ਜੀਟੀ ਰੋਡ ਦੇ ਉੱਤੇ ਆ, ਜੀਟੀ ਰੋਡ ਦੇ ਉੱਤੇ ਆ,
ਲੇਕਿਨ ਵੀਰ, ਅੱਜ ਫੇਰ ਦੇਖ ਲਿਆ ਹਾਲਾਤ ਲੁਧਿਆਣੇ ਦੇ, ਮੰਦਰਾਂ ਨੂੰ ਟਾਰਗੇਟ।
ਡੁੱਬ ਕੇ ਮਰਨਗੇ, ਨਰਕਾਂ 'ਚ ਥਾਂ ਨਹੀਂ ਲੱਭਣੀ ਜਿਹੜਾ ਵੀ ਪ੍ਰਮਾਤਮਾ ਨਾਲ ਇਦਾਂ ਦੇ ਕੰਮ ਕਰਦਾ ਹੈ। ਪਰ ਉਹ ਤੋਂ ਵੱਡੀ ਸ਼ਰਮਨਾਕ ਗੱਲ ਇਹ ਹੈ ਵੀ ਜਿਹੜੇ ਬੈਂਡ ਬਾਜਿਆਂ ਦੇ ਨਾਲ 15 ਦਿਨ ਪਹਿਲਾਂ ਤੇ 15 ਦਿਨ ਬਾਅਦ ਚੋਂ ਯਾਤਰਾਵਾਂ ਕੱਢਦੇ ਹੈ। ਹੁਣ ਮੈਂ ਤਾਂ ਦੇਖੋ ਇਹੀ ਕਹੂੰਗਾ ਵੀ ਫੰਡ ਕਈ ਇਕੱਠੇ ਕਰਦੇ ਹੈ, ਜਿਹੜੇ ਕਿ ਹਾਲੇ ਤੱਕ ਇੱਥੇ ਸਾਡੇ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਕਾਰਜਕਰਤਾ 2 ਘੰਟੇ ਤੋਂ ਭੁੱਖੇ ਪਿਆਸੇ, ਪਾਣੀ ਤੱਕ ਨਹੀਂ ਪੀਤਾ।
ਇਕੱਠੇ ਕਰ
ਤੁਸੀਂ ਸਵਰੂਪ ਦਾ ਹਾਲ ਦੇਖੋ ਕੀ ਕੀਤਾ ਹੋਇਆ ਭਗਵਾਨ ਭੋਲੇਨਾਥ ਦੇ ਸਾਰੇ ਸਵਰੂਪਾਂ ਦਾ ਹਾਲ। ਇਹ ਮਤਲਬ ਕਿਸੇ ਲੋਹੇ ਦੀ ਸੱਬਲ ਮਾਰ ਕੇ ਜਿਹੜਾ ਕੀ ਹੈ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ।
ਨਾਰੰਗ ਨੂੰ ਬੁਲਾਈਏ, ਨਾਰੰਗ ਨੂੰ।
ਸਾਡਾ ਜਿਹੜਾ ਹੈ ਆਖਿਰ ਹਿੰਦੂ ਸਮਾਜ ਨੂੰ ਹੀ ਹਮੇਸ਼ਾ ਕਿਉਂ ਟਾਰਗੇਟ ਕੀਤਾ ਜਾਂਦਾ ਹੈ?
ਸੌ ਟਾਰਗੇਟ
ਕਿਉਂ ਨਹੀਂ ਇਹੋ ਜਿਹੇ ਬੰਦੇ ਦਾ ਸੋਧਾ ਲਾਇਆ ਜਾਂਦਾ? ਜੇ ਕਿਸੇ ਤੋਂ ਸੋਧਾ ਨਹੀਂ ਲੱਗਦਾ, ਸਾਨੂੰ ਦੱਸੋ, ਅਸੀਂ ਸੋਧਾ ਲਾ ਦਿੰਦੇ ਆ।
ਸਾਨੂੰ ਪੁਕਾਰਿਆ ਜਾ ਰਿਹਾ, ਹੋਰ ਕੀ ਆ? ਕਦੀ ਗਊ ਮਾਤਾ ਸਿਰ ਮਿਲਦਾ ਜਾਂ ਬੇਅਦਬੀ ਹੋ ਜਾਂਦੀ ਦੇਵੀ ਦੇਵਤਿਆਂ ਦੀ ਕਿਤੇ ਨਾ ਕਿਤੇ। ਪ੍ਰਸ਼ਾਸਨ ਕੋਈ ਇੱਕੋ ਜਵਾਬ ਆ, ਮੰਦਬੁੱਧੀ ਸੀਗਾ ਜੀ, ਦਿਮਾਗ ਤੋਂ ਕਮਲਾ ਸੀਗਾ ਜੀ।
ਇਹੀ ਕੋਈ ਕੰਮ ਗੁਰਦੁਆਰੇ 'ਚ ਹੋਇਆ ਹੁੰਦਾ ਤਾਂ ਮੰਦ ਬੁੱਧੀ ਨੂੰ ਮੰਦਰੀ ਨਜ਼ਰ ਆਉਂਦਾ ਹੈ।
ਮੰਦ ਬੁੱਧੀ ਨੂੰ ਮੰਦਰ ਨਜ਼ਰ ਆਉਂਦਾ ਹੈ। ਜਿਹੜਾ ਮੰਦ ਬੁੱਧੀ ਬੰਦਾ ਹੈ, ਉਹ ਗੱਲਾਂ ਨਹੀਂ ਚੱਕ ਕੇ ਲੈ ਕੇ ਗਿਆ, ਗੱਲਾਂ ਚੱਕ ਕੇ ਨਹੀਂ ਲੈ ਕੇ ਗਿਆ। ਮੰਦ ਬੁੱਧੀ ਬੰਦੇ ਨੂੰ ਸਿਰਫ ਪਰਮਾਤਮਾ ਦੀਆਂ ਸਾਖਸ਼ਾਤ ਜਿਹੜੀ ਮੂਰਤੀਆਂ ਹੈ, ਸਵਰੂਪ ਨਜ਼ਰ ਆਇਆ, ਉਹਦੇ ਤੇ ਮਾਰ ਗਿਆ।
ਇਹ ਚੀਜ਼ ਸੁਣ ਕੇ ਹੈਰਾਨ ਹੋਵੋਗੇ। ਨਾਰੰਗ ਜੀ, ਤੁਹਾਡੇ ਨਾਲ ਕੀ ਹੋਇਆ ਜਦੋਂ ਤੁਸੀਂ ਮੁਲਾਜ਼ਮ ਨੂੰ ਕਿਹਾ ਕਿ ਐਸਐਚਓ ਸਾਹਿਬ ਨੂੰ ਬੁਲਾ ਦਿਓ, ਕੀ ਕਿਹਾ ਗਿਆ?
ਮੈਂ ਉਹਨਾਂ ਨੂੰ ਕਿਹਾ ਜੀ, ਐਸਐਚਓ ਸਾਹਿਬ ਨਾਲ ਗੱਲ ਹੋਈ ਸੀਗੀ, ਉਹ ਮੈਨੂੰ ਕਹਿੰਦੇ 10 ਮਿੰਟ ਤੱਕ ਆ ਰਹੇ, ਤੁਸੀਂ ਵੇਟ ਕਰੋ, ਰੋਡ ਜਾਮ ਨਹੀਂ ਕਰਨੀ। ਮੈਂ ਕਿਹਾ ਠੀਕ ਆ। ਮੈਂ 10 ਮਿੰਟ ਬਾਅਦ ਪੁੱਛਣ ਗਿਆ, ਮੈਂ ਕਿਹਾ ਜੀ ਐਸਐਚਓ ਸਾਹਿਬ ਕਿੱਥੇ ਨੇ, ਵੀ ਆ ਰਹੇ ਨੇ, ਵੀ ਕੀ ਗੱਲ ਆ, ਵੀ ਦੱਸੋ, ਅਸੀਂ ਇੱਥੇ ਬੈਠੇ ਆ। ਤੇ ਉਹ ਕਹਿੰਦੇ ਉਹ ਫ੍ਰੀ ਨਹੀਂ ਹੈਗੇ।
ਅੱਖ ਦੀ ਸਰਜਰੀ ਹੋਣ ਤੋਂ ਬਾਅਦ ਵੀ, ਇਨਫੈਕਸ਼ਨ ਹੋਣ ਤੋਂ ਬਾਅਦ ਵੀ ਇਸ ਹਿੰਦੂ ਲੀਡਰ ਨੂੰ ਇਸ ਹਿੰਦੂ ਲੀਡਰ ਨੂੰ
ਉਹ ਕਹਿ ਰਹੇ ਜੀ ਐਸਐਚਓ ਸਾਹਿਬ ਫ੍ਰੀ ਨਹੀਂ ਹੈਗੇ, ਵੀ ਉਹ ਕਹਿੰਦੇ ਫ੍ਰੀ ਨਹੀਂ, ਕੰਮ ਤੇ ਲੱਗੇ ਆ ਕਿਤੇ।
ਮਤਲਬ ਵਿਹਲੇ ਨਹੀਂ ਹੈਗੇ।
ਇਸ ਹਿੰਦੂ ਲੀਡਰ ਦੇ ਮਨ ਨੂੰ, ਪਰਿਵਾਰ ਨੂੰ ਦੁੱਖ ਲੱਗਿਆ ਕਿ ਸ਼ਿਵ ਪਰਿਵਾਰ ਨਾਲ ਇਹ ਹਾਲ ਹੋਇਆ ਹੈ ਤੇ ਸਭ ਕੁਝ ਛੱਡ ਕੇ, ਮੈਡੀਕਲ ਟ੍ਰੀਟਮੈਂਟ ਆਪਣਾ ਛੱਡ ਕੇ ਇੱਥੇ ਜਿਹੜਾ ਕੀ ਹੈ ਇਨਸਾਫ ਲੈਣ ਵਾਸਤੇ ਪਹੁੰਚਿਆ ਹੈ।
ਹਾਂ, ਵਿਹਲੇ ਨਹੀਂ ਹੈਗੇ।
ਪਰ ਅੱਗੋਂ ਦੇਖੋ, ਜਿਹੜੇ ਮਾੜੇ ਸ਼ਰਾਰਤੀ ਅਨਸਰ ਇੱਥੇ ਮਹਿਕਮੇ 'ਚ ਬੈਠੇ ਹੋ, ਕੀ ਕਹਿੰਦੇ ਆ ਵੀ ਸਾਡੇ ਕੋਲ ਟਾਈਮ ਹੀ ਹੈ ਨਹੀਂ। ਜੇ ਉਹਨਾਂ ਕੋਲ ਟਾਈਮ ਹੈ ਨਹੀਂ ਤੇ ਟਾਈਮ ਕਿਹਦੇ ਕੋਲ ਹੈ?
ਕਿੰਨੇ ਕਿਹਾ ਤੁਹਾਨੂੰ ਆ ਗੱਲ? ਆਓ ਬਣਵਾ ਆਓ।
ਨਹੀਂ, ਉਹ ਹੁਣ ਚਲੇ ਗਏ, ਇੱਥੇ ਖੜੇ ਸੀਗੇ।
ਹਾਂ,
ਉਹਨੇ ਨਾਲ ਦਿਆਂ ਨੂੰ ਪੁੱਛੋ, ਉਹ ਹੁਣ ਕਹਿ ਰਿਹਾ ਵੀ ਉਹਦੇ ਕੋਲ ਗਲਤੀ ਹੋ ਗਈ ਬੋਲ ਕੇ, ਵੀ ਉਹਨੂੰ ਤਾਂ ਇੰਨੀ ਕੋਈ ਅਕਲ ਸੀ ਨਹੀਂ।
ਨਹੀਂ, ਐਸਐਚਓ ਖੜੇ ਨੇ ਇੱਥੇ?
ਐਸਐਚਓ ਨਹੀਂ, ਐਸਐਚਓ ਤਾਂ ਅਜੇ ਵੀ ਨਹੀਂ, ਹੁਣ ਏਸੀਪੀ ਸਾਹਿਬ ਆਏ ਨੇ।
ਕਿੱਥੇ? ਆਓ ਗੱਲ ਕਰੀਏ, ਆਓ ਆਓ, ਸਮਾਜ ਨੂੰ ਤਾਂ ਗੱਲ ਕਰਨੀ ਚਾਹੀਦੀ ਹੈ ਨਾ। ਏਸੀਪੀ ਸਾਹਿਬ ਵੀ ਮੌਕੇ ਤੇ ਨੇ, ਸੀਪੀ ਸਾਹਿਬ ਤਾਂ ਹੋ ਕੇ ਚਲੇ ਗਏ ਨੇ। ਸਰ, ਕੁਝ ਆਇਡੈਂਟੀਫਾਈ ਹੋ ਪਾਇਆ ਹਜੇ ਤੱਕ?
ਨਹੀਂ ਜੀ, ਇੱਥੋਂ ਵਿਹਲੇ ਹੋਵਾਂਗੇ ਤਾਂ ਜਾਵਾਂਗੇ।
ਲੇਕਿਨ ਇਹ ਸ਼ਖਸ ਨੇ ਫੋਨ ਕੀਤਾ ਮੁਲਾਜ਼ਮ ਨੂੰ ਤੁਹਾਡੇ ਨੂੰ, ਇੱਥੇ ਪੁੱਛਿਆ, ਸੋਰੀ ਮਾਫ ਕਰਨਾ, ਪੁੱਛਿਆ, ਇਹਨਾਂ ਦਾ ਕਹਿਣ ਦੇ ਮੁਤਾਬਿਕ ਉਹ ਮੁਲਾਜ਼ਮ ਕਹਿੰਦਾ ਕਿ ਐਸਐਚਓ ਸਾਡਾ ਵਿਹਲਾ ਜਿਹੜਾ ਕੰਮ ਕਰ ਲੇ। ਇਹ ਜਵਾਬ ਇਹਨਾਂ ਨੇ ਸਾਨੂੰ ਦੱਸਿਆ ਮੀਡੀਆ ਸਾਹਮਣੇ।
ਨਹੀਂ ਜੀ, ਦੇਖੋ, ਜਿਹੜਾ ਮੇਨ ਮੁੱਦਾ ਹੈਗਾ, ਆਪਣਾ ਮੇਨ ਮੁੱਦਾ ਹੈਗਾ ਕਿ ਭਗਵਾਨ ਜੀ ਦੀ ਬੇਅਦਬੀ ਹੋਈ ਹੈ, ਉਹਨੂੰ ਆਪਾਂ ਲੱਭਣਾ ਹੈਗਾ।
ਜੀ ਜੀ
ਅਗਰ ਕਿਸੇ ਮੁਲਾਜ਼ਮ ਨੇ ਇਸ ਤਰ੍ਹਾਂ ਦੀ ਗੱਲ ਕਹੀ ਹੈ ਜਾਂ ਉਹ ਤੋਂ ਕਹੀ ਗਈ ਹੈ ਜਾਂ ਉਹ ਕਿਸ ਸੈਂਸ 'ਚ ਕਹਿਣਾ ਚਾਹੁੰਦਾ ਸੀਗਾ, ਕਿਸ ਸੈਂਸ 'ਚ ਇੰਟਰਪ੍ਰੀਟ ਹੋਈ ਹੈ, ਤਾਂ ਉਹਦੇ ਵਿੱਚ ਮੈਂ ਫਿਲਹਾਲ ਨਹੀਂ ਜਾਣਾ ਚਾਹੁੰਦਾ।
ਜੀ ਜੀ ਜੀ।
ਮੇਰਾ ਪ੍ਰਾਇਮਰੀ ਫੋਕਸ ਹੈ ਕਿ ਵੀ ਜਿਹੜੀ ਭਗਵਾਨ ਜੀ ਦੀ ਬੇਅਦਬੀ ਹੋਈ ਹੈ, ਆਪਾਂ ਦੋਸ਼ੀਆਂ ਨੂੰ ਲੱਭੀਏ ਸਹਿਯੋਗ ਨਾਲ, ਤੁਹਾਡੇ ਤੇ ਸਾਡੇ ਸਹਿਯੋਗ ਨਾਲ।
ਨਹੀਂ ਲੇਕਿਨ
ਜਿਹੜੀ ਇੰਨੀ ਗੱਲ ਕਹੀ, ਤੁਸੀਂ ਉਹਤੇ ਕਾਰਵਾਈ ਕਰੋਗੇ? ਪਤਾ ਵੀ ਅਸੀਂ ਇੱਥੇ ਹਿੰਦੂ ਸਮਾਜ ਖੜਾ ਹੋਇਆ।
ਨਹੀਂ, ਮੈਂ ਵੈਰੀਫਾਈ ਕਰਦਾ ਜੀ।
ਨਹੀਂ, ਤੁਸੀਂ ਵੈਰੀਫਾਈ ਕਰੋ, ਇੱਥੇ ਇੰਨੇ ਗਵਾਹ ਖੜੇ ਆ, ਜਿਹੜਾ ਬੰਦਾ
ਦੇਖੋ,
ਨਹੀਂ, ਆਹ ਖੜੇ ਸੀਗੇ, ਇਹਨਾਂ ਨੂੰ ਪੁੱਛੋ, ਇਹਨਾਂ ਦੇ ਸਾਹਮਣੇ ਕਿਹਾ।
ਕਹਿ ਰਿਹਾ, ਇਹ ਕਹਿ ਰਿਹਾ ਕਿ ਮੇਰੇ ਕੋਲ ਇਹ ਤਾਂ ਕਹਿੰਦਾ ਵਿਹਲੀਆਂ ਗੱਲਾਂ ਹੈਗੀਆਂ ਵੇ, ਇਹ ਤਾਂ ਹੁੰਦੇ ਰਹਿੰਦੇ ਆ।
ਆਹ ਖੜੇ ਸੀਗੇ, ਪੁੱਛੋ ਇਹਨਾਂ ਨੂੰ, ਪੁੱਛ ਲਓ, ਇਹ ਤਾਂ
ਇਦਾਂ ਦੀ ਕੋਈ ਗੱਲ ਨਹੀਂ।
ਸਰ ਐਦਾਂ ਪਤਾ ਕੀ ਹੋ ਸਕਦਾ
ਤੁਹਾਡੇ ਹੀ ਮੁਲਾਜ਼ਮ
ਕੋਈ ਵੀ
ਸੀਗਾ?
ਨੇ।
ਦੇਖੋ, ਇਦਾਂ ਦੀ ਗੱਲ ਹੈ, ਕੋਈ ਵੀ ਸੰਜੀਦਾ ਮੁਲਾਜ਼ਮ ਜਿਹੜਾ ਹੈਗਾ, ਅਸੀਂ ਸਾਰੇ ਸੰਜੀਦਾ ਹੈਗੇ, ਆਪਣਾ ਸਾਰੇ ਧਰਮ ਬਰਾਬਰ ਨੇਗੇ, ਠੀਕ ਹੈ।
ਜੀ ਜੀ ਬਿਲਕੁਲ।
ਉਹ ਇਦਾਂ ਦੀ ਗੱਲ ਕੋਈ ਨਹੀਂ ਕਰਦਾ ਹੈਗਾ ਕਿ ਵੀ ਉਹ ਇਸ ਸੈਂਸ 'ਚ ਕਹੇ ਕਿ ਵੀ ਅਸੀਂ ਕਿਹੜਾ ਵਿਹਲੇ ਤੁਰੇ ਫਿਰਦੇ ਹਾਂ ਇਸ ਕੰਮ ਦੇ।
ਨਹੀਂ ਸਰ, ਮੇਰਾ ਇੱਕ ਨਹੀਂ ਨਹੀਂ
ਇਦਾਂ ਦੀ ਕੋਈ ਗੱਲ ਨਹੀਂ। ਐਸਐਚਓ ਸਾਹਿਬ ਕਿਸੇ ਵਾਰਦਾਤ ਤੇ ਹੋਰ ਜਗ੍ਹਾ ਗਏ ਸੀਗੇ, ਉਹ ਆ ਗਏ ਨੇ ਮੁੜ ਕੇ।
ਮੈਂ ਤੁਹਾਨੂੰ ਦੱਸਦਾ ਜੀ ਸਾਰੀ, ਇੱਕ ਮਿੰਟ ਸਰ ਪਲੀਜ਼, ਮੈਂ ਦੱਸਦਾ, ਮੇਰੇ ਸਾਹਮਣੇ ਗੱਲ ਹੋਈ ਆ।
ਮੈਂ ਮੌਕੇ ਤੇ ਖੜਾ, ਐਸਐਚਓ ਸਾਡਾ ਆ ਗਿਆ ਵਾ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕੋਈ ਪ੍ਰੋਬਲਮ ਨਹੀਂ।
ਨਹੀਂ ਸਰ, ਇਹਦੇ ਚ ਆਹ ਸੀਗਾ ਕਿ ਇਹ ਕਹਿ ਰਹੇ ਨੇ, ਆਰੋਪ ਲਗਾ ਰਹੇ ਨੇ ਕਿ ਜਿਸ ਮੁਲਾਜ਼ਮ ਨੇ ਕਿਹਾ ਹੋਣਾ, ਐਸਓ ਸਾਹਿਬ ਨਾਲ ਡਾਇਰੈਕਟ ਗੱਲ ਨਹੀਂ ਹੋਈ ਇਹਨਾਂ ਦੇ ਕਹਿਣ ਦੇ ਮੁਤਾਬਿਕ, ਮੁਲਾਜ਼ਮ ਨੂੰ ਪੁੱਛਿਆ। ਲੇਕਿਨ ਮੈਂ ਆਹ ਕੁਐਸਚਨ, ਛੋਟਾ ਜਿਹਾ ਕੁਐਸਚਨ ਹੈ ਕਿ ਇਹ ਜਵਾਬ ਦੇਣ ਦੇ ਬਜਾਏ ਉਹਨੂੰ ਸੀਨੀਅਰ ਅਫਸਰ ਖੜੇ ਸੀਗੇ, ਉਹਨਾਂ ਨੇ ਨੌਲੇਜ ਲਿਆ ਦਿੱਤਾ ਜਾਂਦਾ ਕਿ ਇਹ ਭੜਕਣ ਨਾ ਜਾਂ ਇੱਦਾਂ ਦਾ ਕੋਈ ਮਾਹੌਲ ਨਾ ਹੋਵੇ ਸੈਂਸਿਟਿਵ।
ਦੇਖੋ, ਬਿਲਕੁਲ, ਦੇਖੋ, ਇੱਕ ਤਾਂ ਪਹਿਲਾਂ ਹੀ ਜਿਹੜਾ ਹੈਗਾ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇਗੀਆਂ ਸਮਾਜ ਦੀਆਂ, ਉਦੋਂ ਬਾਅਦ ਆਪਾਂ ਨੂੰ ਇਸ ਕਿਸੇ ਹੋਰ ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਜੀ ਬਿਲਕੁਲ। ਜੀ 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 ਬਿਲਕੁਲ।
ਔਰ ਮੈਂ ਬੀਇੰਗ ਸਬ ਡਿਵੀਜ਼ਨਲ ਆਫੀਸਰ ਮੌਕੇ ਤੇ ਆ ਗਿਆ ਵਾਂ, ਸਾਡੇ ਐਸਐਚਓ ਸਾਹਿਬ ਵੀ ਵਾਪਸ ਆ ਗਏ ਨੇ, ਕਿਸੇ ਪਾਸੇ ਗਏ ਸੀਗੇ।
ਜੀ
ਸੀਨੀਅਰ ਅਫਸਰ ਨੇ ਸਾਰਾ ਮਸਲਾ ਧਿਆਨ 'ਚ ਹੈ, ਟੀਮਾਂ ਸਪੈਸ਼ਲ ਬਣਾ ਦਿੱਤੀਆਂ ਨੇ। ਸਾਡਾ ਫੋਕਸ ਇਸ ਵਕਤ ਇਸ ਹੈ ਕਿ ਵੀ ਇਹ ਜਿਹੜਾ ਬੰਦਾ ਹੈਗਾ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਕਾਬੂ ਕੀਤਾ ਜਾਵੇ। ਤੇ ਔਰ ਦੂਜਾ ਮੇਰਾ ਜਿਹੜਾ ਸਾਡੀ ਸਮਾਜਿਕ ਜ਼ਿੰਮੇਵਾਰੀ ਵੀ ਐਜ਼ ਕਿਸੇ ਧਰਮ ਨੂੰ ਮੰਨਣ ਵਾਲੇ ਇਨਸਾਨ ਦੇ ਵਜੋਂ ਵੀ ਉਹ ਇਹ ਹੈ ਕਿ ਵੀ ਵਿਧੀ ਵਿਧਾਨ ਜੋ ਵੀ ਹੈਗਾ ਧਰਮ ਵਿੱਚ ਪ੍ਰਸਕ੍ਰਾਈਬ ਕੀਤਾ ਹੋਇਆ, ਉਹਦੇ ਨਾਲ ਜਿਹੜੀਆਂ ਮੂਰਤੀਆਂ ਨੇਗੀਆਂ ਖੰਡਿਤ ਹੋਈਆਂ ਨੇਗੀਆਂ, ਉਹਨਾਂ ਨੂੰ ਆਪਾਂ ਉਹ ਕਰਕੇ ਸਥਾਪਿਤ, ਨਵੀਂ ਮੂਰਤੀ ਸਥਾਪਿਤ ਜਿਹੜੇ ਕਰਨ ਦਾ ਤੁਹਾਡਾ ਜਿਹੜਾ ਸਮਾਜ ਦਾ ਹੈਗਾ ਉਹ ਪ੍ਰੋਸੀਜਰ ਅਪਣਾਇਆ ਜਾਵੇ, ਇਹ ਹੈਗਾ।
ਲੇਕਿਨ ਪ੍ਰਭੂ ਦੀ ਚਲੋ ਖੰਡਿਤ ਮੂਰਤੀਆਂ ਕਰ ਦਿੱਤੀਆਂ ਗਈਆਂ, ਇੱਥੇ ਸਰ ਕੁਝ ਆਇਡੈਂਟੀਫਾਈ ਜਾਂ ਸੀਸੀਟੀਵੀ ਫੁਟੇਜ ਹਜੇ ਹੱਥ ਲੱਗੀ, ਕੁਝ ਲੱਗਿਆ ਹਜੇ ਹੱਥ?
ਦੇਖੋ, ਟੀਮਾਂ ਅਸੀਂ ਲਾਈਆਂ ਹੋਈਆਂ ਨੇਗੀਆਂ ਜੀ ਫਿਲਹਾਲ, ਠੀਕ ਹੈ, ਤੇ ਹੋਰ ਵੀ ਅਸੀਂ ਟੀਮਾਂ ਬੁਲਾ ਲਈਆਂ ਨੇਗੀਆਂ। ਇੱਥੋਂ ਅਸੀਂ ਜਿੱਦਾਂ ਹੀ ਫ੍ਰੀ ਹੁੰਦੇ ਆ ਤੇ ਆਪ ਮੈਂ ਫੀਲਡ 'ਚ ਜਾਂਦਾ। ਫਿਲਹਾਲ ਸਾਡੇ ਬੰਦੇ ਲੱਗੇ ਹੋਏ ਨੇ, ਹਜੇ ਲੀਡ ਕੋਈ ਮਿਲੀ ਨਹੀਂ, ਪਰ ਸਾਨੂੰ ਜਲਦ ਉਮੀਦ ਆ ਕਿ ਵੀ ਕੋਈ ਨਾ ਕੋਈ ਲੀਡ ਮਿਲ ਜੂਗੀ ਸਾਨੂੰ।
ਲਾਅ ਆਰਡਰ ਮੇਨਟੇਨ ਕਰਕੇ ਰੱਖਿਆ, ਆਰੋਪੀ ਨੂੰ ਗ੍ਰਿਫਤਾਰ ਕਰ ਲਿੱਤਾ ਜਾਊਗਾ?
ਬਿਲਕੁਲ ਕੀਤਾ ਜਾਏਗਾ ਜੀ, ਅੱਜ ਤੱਕ ਅਸੀਂ ਸਾਰੇ ਕੀਤੇ ਨੇ ਤੇ ਇਹ ਵੀ ਕਰਾਂਗੇ, ਪ੍ਰਾਇੋਰਟੀ ਤੇ ਕਰਾਂਗੇ।
ਜੀ ਬਿਲਕੁਲ ਬਿਲਕੁਲ। ਗੁਰਇਕਬਾਲ ਜੀ ਸਾਡੇ ਨਾਲ ਏਸੀਪੀ ਮੌਜੂਦ ਸੀ, ਜਿਨ੍ਹਾਂ ਨੇ ਕਿਹਾ ਕਿ ਜਲਦੀ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਊ। ਮੰਦਿਰ ਦੀ ਜਿੱਥੇ ਬੇਅਦਬੀ ਕੀਤੀ ਗਈ, ਮੂਰਤੀਆਂ ਖੰਡਿਤ ਕੀਤੀਆਂ ਗਈਆਂ, ਸ਼ਿਵ ਸੈਨਾ ਦੇ ਨੀਰਜ ਸਾਡਾ ਮੌਜੂਦ ਹੈ। ਨੀਰਜ, ਕਿਸ ਤਰ੍ਹਾਂ ਦੇਖੋਗੇ ਇਸ ਚੀਜ਼ ਨੂੰ ਯਾਰ, ਹਮੇਸ਼ਾ ਹਿੰਦੂ ਧਰਮ ਤੇ ਹਿੰਦੂ ਦੀ ਮੂਰਤੀਆਂ ਟਾਰਗੇਟ
ਭਾਜੀ, ਕਿਤੇ ਨਾ ਕਿਤੇ Ludhiana ਸ਼ਹਿਰ ਦੇ ਵਿੱਚ ਸ਼ਿਵਰਾਤਰੀ ਤੋਂ ਪਹਿਲਾਂ ਇੱਕ ਦਾ ਡਰ ਦਾ ਮਾਹੌਲ ਪੈਦਾ ਕੀਤਾ ਗਿਆ ਵਾ।
ਕਿਤੇ ਕਿਤੇ ਨਾ ਬੋਲਿਆ ਕਰ। ਹੂੰ
ਸਾਡੇ ਭਗਵਾਨ ਭੋਲੇਨਾਥ ਦੀ ਦੇਖੋ ਸ਼ਿਵਰਾਤਰੀ ਆ ਰਹੀ ਹੈ ਤੇ ਸ਼ਿਵਰਾਤਰੀ ਤੋਂ ਪਹਿਲਾਂ ਹੀ ਸਾਡੇ ਭਗਵਾਨ ਭੋਲੇਨਾਥ ਦਾ ਘਰ ਤੋੜ ਦਿੱਤਾ ਗਿਆ, ਪੂਰਾ ਸ਼ਿਵ ਪਰਿਵਾਰ ਤੋੜ ਦਿੱਤਾ ਗਿਆ ਵਾ।
ਹੂੰ ਹੂੰ
ਤੇ ਸਾਰੇ ਹਿੰਦੂ ਸੰਗਠਨਾਂ ਨੂੰ ਮੈਂ ਤਾਂ ਕਹਿੰਦਾ ਇੱਥੇ ਮਿਲ ਕੇ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਵੋ ਤਾਂ ਕਿ ਮੰਦਿਰ ਦਾ ਆਪਾਂ ਇਨਸਾਫ ਲੈ ਸਕੀਏ।
ਲੇਕਿਨ ਇੱਥੇ ਗੁਰਇਕਬਾਲ ਏਸੀਪੀ ਵੀ ਪਹੁੰਚੇ ਹੋਏ ਨੇ, ਉਹਨਾਂ ਨੇ ਕਿਹਾ ਕਿ ਮੂਰਤੀ ਜਿਹੜੀ ਤੋੜੀ ਗਈ ਹੈ, ਖੰਡਿਤ ਕੀਤੀਆਂ ਗਈਆਂ, ਵਿਧੀ ਵਿਧਾਨ ਦੇ ਨਾਲ ਉਹਨਾਂ ਨੂੰ ਨਵੀਆਂ ਵੀ ਲਗਾਈਆਂ ਜਾਣਗੀਆਂ, ਲੇਕਿਨ ਟੀਮਾਂ ਭੇਜ ਦਿੱਤੀਆਂ ਗਈਆਂ, ਜਲਦ ਟਰੇਸ ਮਾਮਲਾ ਕਰ ਵੀ ਲਿੱਤਾ ਜਾਊਗਾ। ਲੇਕਿਨ ਆਖਿਰ ਇਹ ਸ਼ਰਾਰਤੀ ਤੱਤਵ ਦਾ ਮਕਸਦ ਕੀ ਹੋਊਗਾ?
ਕਿਤੇ ਨਾ ਕਿਤੇ ਪੰਜਾਬ ਦੇ ਜਿਹੜਾ ਭਾਈਚਾਰਾ, ਆਪਸ ਦਾ ਭਾਈਚਾਰੇ ਨੂੰ ਫੁੱਟ ਪਾਉਣ ਦੀਆਂ ਦਰਾਰਾਂ ਕੀਤੀਆਂ ਜਾ ਰਹੀਆਂ ਨੇ।
ਹੂੰ ਹੂੰ
ਜਿਹੜਾ ਸਾਡਾ ਹਿੰਦੂ ਸਿੱਖ ਦਾ ਸਭ ਨੌ ਮਾਸ ਦਾ ਰਿਸ਼ਤਾ, ਉਹਨਾਂ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਕਿਤੇ ਨਾ ਕਿਤੇ ਸਰਕਾਰਾਂ ਤੇ ਸਵਾਲ
ਕਿਤੇ ਨਾ ਕਿਤੇ ਘੱਟ ਬੋਲ। ਹਾਂ।
ਖੜੇ ਕੀਤੇ ਜਾਂਦੇ ਪਏ ਨੇ।
ਹੂੰ
ਤੇ ਸਰਕਾਰਾਂ ਦਾ ਇਹਦੇ ਵਿੱਚ ਦੇਖੋ, ਸਰਕਾਰ ਕੋਈ ਵੀ ਇਹ ਸਰਕਾਰ ਨਹੀਂ ਚਾਹੂਗੀ ਕਿ ਸਾਡਾ ਪ੍ਰਭੂ, ਕਿਸੇ ਵੀ ਪ੍ਰਭੂ ਦਾ ਘਰ ਟੁੱਟੇ। ਇਹ ਜਿਹੜੇ ਸਿਰਫ ਸ਼ਰਾਰਤੀ ਅਨਸਰ ਨੇ, ਇਹ ਉਹਨਾਂ ਵੱਲੋਂ ਕੀਤਾ ਜਾ ਰਿਹਾ ਵਾ।
ਲੇਕਿਨ ਉਹ ਸ਼ਰਾਰਤੀ ਅਨਸਰ ਦਾ ਮਕਸਦ ਕੀ ਹੋ ਸਕਦਾ ਹੈ ਕਿ ਸ਼ਿਵਰਾਤਰੀ ਆ ਰਹੀ, ਉਸ ਤੋਂ ਪਹਿਲੇ ਮਾਹੌਲ ਖਰਾਬ ਕਰਨਾ?
ਮਾਹੌਲ ਖਰਾਬ ਕਰਨ ਦਾ, ਪੰਜਾਬ ਦਾ ਮਾਹੌਲ, ਲੁਧਿਆਣੇ ਸ਼ਹਿਰ ਦਾ ਮਾਹੌਲ ਖਰਾਬ, ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਹੀ ਉੱਚ ਪੱਧਰ ਦੇ ਉੱਤੇ ਸ਼ਿਵਰਾਤਰੀ ਮਨਾਈ ਜਾਂਦੀ। ਲੁਧਿਆਣੇ ਸ਼ਹਿਰ ਦੇ ਵਿੱਚ ਹੁੰਮ ਹੁਮਾ ਕੇ ਜਿਹੜੇ ਸ਼ਿਵ ਭਗਤ ਨੇ ਉਹ ਰੋਡਾਂ ਦੇ ਉੱਤੇ ਲੰਗਰ ਲਾਉਂਦੇ ਨੇ, ਸਾਰਾ ਕੁਝ।
ਲੇਕਿਨ ਨੀਰਜ ਜੀ, ਇੱਥੇ ਮੈਂ ਤੁਹਾਨੂੰ ਆ ਵੀ ਗੱਲ ਦੱਸਦਾ ਕਿ Ludhiana ਦੀ ਜਿਹੜੀ ਪੁਲਿਸ ਹੈ, Ludhiana ਦੀ ਪੁਲਿਸ ਜਿਹੜੀ ਖਾਕੀ ਵਰਦੀ ਹੈ, ਉਹਦਾ ਖੋਫ ਤੇ ਉਹਦੀ ਜਿਹੜੀ ਹੈ ਜਦੋਂ ਪਕੜਿਆ ਜਾਊਗਾ ਉਹ ਵੀ ਛੱਡੇਗੀ ਨਹੀਂ, ਖਾਕੀ ਵੀ ਨਹੀਂ ਛੱਡੇਗੀ, ਕਿਉਂਕਿ ਖਾਕੀ ਵੀ ਚਾਹੁੰਦੀ ਹੈ ਲਾਅ ਐਂਡ ਆਰਡਰ ਖਰਾਬ ਨਾ ਹੋਵੇ।
ਦੇਖੋ, ਕਿਤੇ ਨਾ ਕਿਤੇ ਨਾ ਮੈਂ ਤੁਹਾਨੂੰ ਦੱਸਦਾ, ਪੰਜਾਬ ਪੁਲਿਸ ਨੇ ਦੇਖੋ ਬਹੁਤ ਹੀ ਸ਼ਲਾਘਾਯੋਗ ਕੰਮ, ਉਹਨਾਂ ਨਾਲੋਂ ਨਾਲ ਪਰਚਾ ਵੀ ਦਰਜ ਕਰ ਦਿੱਤਾ ਗਿਆ, ਪਰ ਕਿਤੇ ਹਲੇ ਉਹਨਾਂ ਨੂੰ ਨਹੀਂ ਟਰੇਸ ਹੋਇਆ, ਉਹਨਾਂ ਨੇ ਅਨਨੋਨ ਦੇ ਉੱਤੇ ਪਰਚਾ ਦਰਜ ਕੀਤਾ ਹੋਇਆ।
ਹੂੰ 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 ਹੂੰ
ਪਰਚੇ ਦੀ ਕਾਪੀ ਹੈ, ਆ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਆ ਪਰਚੇ ਦੀ ਕਾਪੀ ਹੈ, 295 ਏ ਦੇ ਤਹਿਤ ਪਰਚਾ ਦਰਜ ਕਰ ਦਿੱਤਾ ਗਿਆ ਵਾ।
ਹੂੰ ਹੂੰ
Ludhiana ਪੁਲਿਸ ਆਪਣਾ ਕੰਮ ਬਖੂਬੀ ਕਰਦੀ ਪਈ ਹੈ, ਇਹ ਗੱਲ ਨਹੀਂ ਹੈਗੀ ਕਿ Ludhiana ਪੁਲਿਸ ਕੰਮ ਨਹੀਂ ਕਰਦੀ ਵੀ।
ਹੂੰ
ਦੇਖੋ, ਨਹੀਂ ਤਾਂ ਸਾਨੂੰ ਇਹਨਾਂ ਨਾਲ ਟਾਈਮ ਰੋਡਾਂ ਦੇ ਉੱਤੇ ਬਹਿ ਕੇ ਧਰਨੇ ਨਾਲ, ਜਿਹੜੇ ਪੁਰਾਣੀਆਂ ਸਰਕਾਰਾਂ ਦਾ ਗੱਲ ਕਰੀਏ ਤਾਂ ਰੋਡਾਂ ਦੇ ਉੱਤੇ ਧਰਨੇ ਲਾ ਕੇ ਜਾਮ ਕਰਕੇ ਸਾਨੂੰ ਪਰਚਾ ਦਰਜ ਕਰਾਉਣੇ ਪੈਂਦੇ ਸੀ।
ਹੂੰ ਨਹੀਂ, ਲੇਕਿਨ ਇੱਥੇ ਪੁਲਿਸ ਵੀ ਇਹ ਚਾਹੁੰਦੀ ਹੈ ਕਿ ਪਰਚਾ ਦਰਜ ਕੀਤਾ ਜਾਵੇ ਤੇ ਸ਼ਰਾਰਤੀ ਅਨਸਰਾਂ ਨੂੰ ਪਹਿਲੇ ਜੇਲ੍ਹ ਭੇਜਿਆ ਜਾਵੇ, ਕਿਉਂਕਿ ਮਾਹੌਲ ਖਰਾਬ ਕਰਨਾ ਮੁਨਾਸਿਬ ਨਹੀਂ ਹੈ।
ਮੈਂ ਸ਼ਿਵਰਾਤਰੀ ਦੇ ਮਹੋਤਸਵ ਦੇ ਉੱਤੇ ਸਾਡਾ ਜਿਹੜਾ ਭਗਵਾਨ ਭੋਲੇਨਾਥ ਦਾ ਜਿਹੜਾ ਉਤਸਵ ਆਉਂਦਾ ਪਿਆ ਵਾ, ਉਹਦੇ ਉੱਤੇ ਮਾਹੌਲ ਖਰਾਬ ਕਰਨ ਦੀ ਸਿੱਧੀਆਂ ਸਿੱਧੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਹੂੰ ਹੂੰ ਹੂੰ
ਹੁਣ ਕਿਤੇ ਨਾ ਕਿਤੇ ਮੈਂ ਤਾਂ ਸਾਰੇ ਹਿੰਦੂ ਸੰਗਠਨਾਂ ਨੂੰ ਇਹ ਅਪੀਲ ਕਰੂੰਗਾ ਕਿ ਇੱਥੇ ਆਉਣ ਤੇ ਇੱਥੇ ਜਿਹੜਾ ਸਾਡੇ ਭਗਵਾਨ ਭੋਲੇਨਾਥ ਦਾ ਸਾਡਾ ਘਰ ਟੁੱਟਿਆ ਵਾ, ਉਹਦਾ ਆ ਕੇ ਇਨਸਾਫ ਲਿੱਤਾ ਜਾਵੇ।
ਤੁਸੀਂ ਵੀ ਕਿਸ ਤਰ੍ਹਾਂ ਦੇਖੋਗੇ ਇਸ ਚੀਜ਼ ਨੂੰ ਕਿ ਟਾਰਗੇਟਿੰਗ ਮੰਦਿਰ?
ਇਹ ਸਿਰਫ ਟਾਰਗੇਟ ਕੀਤਾ ਜਾ ਰਿਹਾ ਹੈ, ਹਿੰਦੂਆਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਗਲਤ। ਆਪਣੀ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਵਾ, ਜਿਹਦੇ 'ਚ ਇਹ ਸ਼ਰਾਰਤੀ ਜਿਹੜਾ ਵੀ ਅਨਸਰ ਹੈ, ਇਹਨੂੰ ਚੱਕ ਕੇ ਛੇਤੀ ਛੇਤੀ ਪੁਲਿਸ ਨਾਲ ਸਾਡੀ ਦਰਖਾਸਤ ਹੈ ਕਿ ਛੇਤੀ ਚੱਕ ਕੇ ਲਿਆਇਆ ਜਾਵੇ ਤੇ ਸਾਨੂੰ ਹਿੰਦੂਆਂ ਨੂੰ ਇਨਸਾਫ ਦਿੱਤਾ ਜਾਵੇ। ਤੇ ਮੈਂ ਚਾਹੁੰਦਾ ਵਾਂ ਕਿ ਜੇ ਜਿਵੇਂ ਦੇਖਿਆ ਜਾਵੇ ਕਿ ਆਪਣਾ ਇਹ ਸ਼ਿਵਰਾਤਰੀ ਦਾ ਮੌਕਾ ਚੱਲ ਰਿਹਾ ਜੀ, ਇਸ ਤੋਂ ਪਹਿਲਾਂ ਹੀ ਇੱਦਾਂ ਦੀ ਘਟਨਾ ਹੋਣ ਦਾ ਕਾਰਨ ਸਿਰਫ ਇਹੀ ਹੈ ਕਿ ਪੰਜਾਬ ਦੀ ਜਿਹੜੀ ਸੁੱਖ ਸ਼ਾਂਤੀ ਨੂੰ ਭੰਗ ਕੀਤਾ ਜਾਵੇ, ਹਿੰਦੂ ਸਿੱਖ ਭਾਈਚਾਰਾ ਆਪਸ 'ਚ ਲੜੇ, ਜਿਹਦੇ ਇਸ ਕਰਕੇ ਇਹ ਸਾਰਾ ਕੰਮ ਕੀਤਾ ਗਿਆ ਵਾ। ਜੇ ਤੁਸੀਂ ਆਪ ਦੇਖ ਸਕਦੇ ਹੋ, ਮੰਦਰ ਅੰਦਰ ਜਿੱਦਾਂ ਵੀ ਘਟਨਾਵਾਂ ਹੋ ਰਹੀਆਂ ਨੇ, ਸਾਰੀ ਮੂਰਤੀਆਂ ਤੋੜ ਦਿੱਤੀਆਂ ਗਈਆਂ, ਪਰਿਵਾਰ ਤੋੜਿਆ ਗਿਆ। ਤੇ ਮੇਰੀ ਸਰਕਾਰ ਨਾਲ ਇਹੀ ਦਰਖਾਸਤ ਹੈ, ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਚੱਕਿਆ ਜਾਵੇ।
ਬਿਲਕੁਲ, ਤੁਹਾਨੂੰ ਮੈਂ ਤਸਵੀਰ ਦਿਖਾ ਦਵਾਂ, ਉਸ FIR ਤਸਵੀਰ ਦਿਖਾ ਦਾਂ, ਲੇਕਿਨ ਤੁਹਾਨੂੰ ਦੱਸਦਾ ਕਿ ਪੰਜ ਧਰਮ ਪੰਜੋ ਧਰਮ ਸਾਂਝੇ, ਪੰਜਾਂ ਧਰਮਾਂ ਦੇ ਵਿੱਚ ਲਾਲ ਖੂਨ। ਲੇਕਿਨ ਇੱਥੇ ਗੱਲ ਆ ਜਾਂਦੀ ਹੈ ਕਿ ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਕਿ ਉਹਨਾਂ ਨੂੰ ਪੁਲਿਸ ਦੀ ਖਾਕੀ ਦਾ ਖੌਫ ਨਹੀਂ ਸੀਗਾ, ਕਿ ਪੁਲਿਸ ਦਾ ਡਰ ਨਹੀਂ ਸੀਗਾ, ਕਿ ਆਖਿਰ ਉਹਨਾਂ ਦੀ ਮਨਸ਼ਾ ਕੀ ਸੀਗੀ, ਕਿ ਸਮਾਜ ਦੇ ਵਿੱਚ ਫੁੱਟ ਪਾਣੀ ਸੀਗੀ, ਕਿ ਆਖਿਰ ਹੁਣ ਜਦੋਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰੇਗੀ। ਲੇਕਿਨ ਤੁਹਾਨੂੰ ਆਹ ਦੱਸ ਦਈਏ ਕਿ ਪੁਲਿਸ ਦੀ ਖਾਕੀ ਦਾ ਡਰ ਉਹਨਾਂ ਨੂੰ ਸਤਾਉਣਾ ਚਾਹੀਦਾ, ਕਿਉਂਕਿ ਪੁਲਿਸ ਛੱਡੇਗੀ ਨਹੀਂ। ਪੁਲਿਸ ਦੇ ਹੱਥਾਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਵੀ ਹੈ ਤੇ ਪੁਲਿਸ ਐਸੀ ਜਿਹੜੇ ਲੋਕ ਹੁੰਦੇ ਜੋ ਇੰਟੈਂਸ਼ਨ ਕਰਦੇ ਨੇ ਜਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਲਦ ਗ੍ਰਿਫਤਾਰ ਹੋਣਗੇ। ਤਾਂ ਗ੍ਰਿਫਤਾਰੀ ਤੋਂ ਬਾਅਦ ਦੇਖਦੇ ਹਾਂ ਪੁਲਿਸ ਦੀ FIR ਦੇ ਵਿੱਚ ਨਵੀਂ ਥਿਊਰੀ ਦੇ ਵਿੱਚ ਕੀ ਸਾਹਮਣੇ ਆਊਗਾ, ਉਹਦੇ ਕਿਸ ਪਰਪਸ ਦੇ ਨਾਲ, ਕਿਸ ਦਿਮਾਗ ਦੇ ਨਾਲ, ਕਿਸ ਮਨਸ਼ਾ ਦੇ ਨਾਲ ਇਹ ਕੰਮ ਕੀਤਾ। ਲੇਕਿਨ ਹੁਣ ਜਲਦ ਉਹ ਗ੍ਰਿਫਤਾਰ ਜ਼ਰੂਰ ਹੋਊਗਾ, ਕਿਉਂਕਿ ਗੁਰਇਕਬਾਲ ਸਿੰਘ ACP ਨੇ ਸਾਨੂੰ ਬਿਆਨ ਦਿੱਤੇ ਨੇ ਕਿ ਜਲਦ ਉਹਨੂੰ ਗ੍ਰਿਫਤਾਰ ਕਰਾਂਗੇ, ਟੀਮਾਂ ਭੇਜ ਦਿੱਤੀਆਂ ਗਈਆਂ। ਜਦੋਂ ਗ੍ਰਿਫਤਾਰ ਹੋ ਜਾਊਗਾ, ਉਸ ਤੋਂ ਬਾਅਦ ਉਹਦਾ ਮਨਸ਼ਾ ਕੀ ਸੀ, ਉਹ ਸਾਹਮਣੇ ਮੀਡੀਆ ਦੇ ਵਿੱਚ ਆਊਗੀ ਤੇ ਤੁਹਾਨੂੰ ਦੱਸਾਂਗੇ ਵੀ। ਜ਼ਰੂਰ ਬਣੇ ਰਹੋ Ludhiana Live ਦੇ ਨਾਲ।